ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਤੇ ਆਹ ਦੇਖੋ ਕੱਪ, ਇਹ ਟਰੇ ਵੀ ਘੁੰਮਦੀ ਹੈ, ਅਗਰ ਕਿਸੇ ਨੇ ਮੰਗਵਾਉਣਾ ਤਾਂ ਕਿਸੇ ਨੂੰ ਆਪਾਂ ਇਹਦੇ ਵਿੱਚ ਵੀ ਭੇਜ ਸਕਦੇ ਹਾਂ, ਠੀਕ ਹੈ ਜੀ। ਪੂਰੀ ਪੈਕਿੰਗ ਕਰਕੇ ਫੁੱਲ, ਕੋਈ ਟੁੱਟੇਗਾ ਨਹੀਂ, ਕੁਛ ਨਹੀਂ ਹੋਏਗਾ। ਇਹ 'ਚ ਵੀ ਭੇਜਾਂਗੇ। ਇਹਦੇ ਕਲਰ ਆਫ ਵਾਈਟ ਕਲਰ ਔਰ ਉਹ ਕਰੀਮ ਕਲਰ, ਬਿਲਕੁਲ ਵਿੱਚ ਥੋੜਾ ਜਿਹਾ ਕਲਰਫੁਲ ਜੋ ਉਹ ਵਾਲੇ ਦੇ ਵਿੱਚ, ਤੇ ਇਹ ਆ ਗਿਆ ਜੀ ਗਾਜਰੀ ਕਲਰ ਦੇ ਵਿੱਚ, ਬਹੁਤ ਸੋਹਣਾ। ਇਹ ਸਾਰੇ ਹੀ ਘੁੰਮਦੇ ਆ, ਠੀਕ ਹੈ ਜੀ। ਤੇ ਇੱਕ ਇਹ ਹੈ ਗਾਜਰੀ ਦੇ ਵਿੱਚ ਆ, ਪਰ ਇਹਦੀ ਡਿਜ਼ਾਈਨਿੰਗ ਚੇਂਜ ਹੋ ਗਈ, ਜਿਵੇਂ ਕਿ ਇੱਕ ਮਾਲਾ ਦੇ ਵਿੱਚ ਮੋਤੀ ਹੁੰਦੇ ਆ, ਇਹਦਾ ਹੈਂਡਲ ਐਵੇਂ ਆ ਗਿਆ, ਠੀਕ ਹੈ ਜੀ। ਤੇ ਇਸ ਦੇ ਵਿੱਚ ਆਇਆ, ਬਹੁਤ ਸੋਹਣੀ ਹੈ, ਬਹੁਤ ਵਧੀਆ। ਤੇ ਇੱਕ ਇਹ ਆ, ਇਹ ਪਾਣੀ ਵਾਲੇ ਆ ਗਏ ਜੀ, ਆਪਾਂ ਨੇ ਜਿਵੇਂ ਪਾਣੀ ਪਾ ਕੇ ਰੱਖਣਾ ਡਾਈਨਿੰਗ ਟੇਬਲ ਤੇ, ਇਹ ਉਹ ਚੀਜ਼ ਹੈ ਜੀ, ਠੀਕ ਹੈ ਨਾ। ਤੇ ਇੱਕ ਆਈਟਮ ਇਹ ਦੇਖੋ ਜੀ, ਇਹ ਵੀ ਕੰਚ ਦੇ ਬਿਲਕੁਲ ਲਾਈਟ ਵੇਟ ਦੇ ਬੋਰੋਸਿਲ ਦਾ ਹੈ। ਤੇ ਛੇ ਗਿਲਾਸ ਹੈ ਤੇ ਇੱਕ ਜੱਗ ਹੈ, ਵੁਡਨ ਦਾ ਢੱਕਣ ਹੈ। ਤੇ ਆਹ ਗਿਲਾਸ ਹੈ ਜੀ, ਬਿਲਕੁਲ ਬਿਲਕੁਲ ਲਾਈਟ ਵੇਟ, ਜਿੰਨਾ ਇੰਨਾ ਕੁ ਵਜਨ ਹੈ, ਜਿਵੇਂ ਕਿ ਕੰਘੇ ਦਾ ਵਜਨ ਹੁੰਦਾ ਇੱਕ, ਬਿਲਕੁਲ ਲਾਈਟ ਵੇਟ ਦਾ। ਔਰ ਬਲੈਕ ਗ੍ਰੇ ਕਲਰ ਹੈ, ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸੈੱਟ ਹੈ। ਤੇ ਬਾਕੀ ਆ ਕੈਸਟਰੋਲ, ਜਿਹਦੇ ਚ ਆਪਾਂ ਲੈ ਵੀ ਗਏ ਆ ਤੇ ਉਹ ਹਜੇ ਆਪਣਾ USA ਜਾਏਗਾ। ਤੇ ਇੱਕ ਅੱਜ ਹੋਰ ਲੈਣਾ, ਉਹ ਮੈਂ ਕਢਵਾਨੀ ਆ। ਤੇ ਬਾਕੀ ਇੱਧਰ ਬੋਰੋਸਿਲ ਦੇ ਹੋਰ ਵੀ ਬਹੁਤ ਜ਼ਿਆਦੇ ਆ ਰੱਖੇ ਨੇ। ਹੁਣ ਇੱਕ ਇੰਗਲੈਂਡ ਤੋਂ ਵੀ ਆਇਆ ਆਰਡਰ, ਤੇ ਇੰਗਲੈਂਡ ਵਾਲਿਆਂ ਦਾ ਪਾਰਸਲ ਪਹਿਲਾਂ USA ਦਾ ਤਿਆਰ ਕਰੀਏ, ਫਿਰ ਇੱਕ ਦੋ ਦਿਨਾਂ ਦੇ ਵਿੱਚ ਕੱਲ੍ਹ ਤੇ ਸ਼ੁਰੂ ਕਰਾਂਗੇ ਇੰਗਲੈਂਡ ਵਾਲਿਆਂ ਦਾ ਵੀ ਲੈਣਾ ਆਪਾਂ, ਠੀਕ ਹੈ ਨਾ। ਤੇ ਇਹ ਆ ਗਏ ਜੀ ਸਟੀਲ ਦੇ, ਮੇਰੀ ਬੇਟੀ ਬੈਠੀ ਹੈ, ਸਟੀਲ ਦੇ ਵੀ ਜਾਰ ਜੱਗ, ਠੀਕ ਹੈ ਨਾ। ਇਹ ਆਈਟਮ ਬਹੁਤ ਸੋਹਣੀ ਹੈ, ਬਹੁਤ ਵਧੀਆ ਹੈ। ਤੇ JBL company ਦਾ ਬ੍ਰਾਂਡ ਹੈ, ਬਹੁਤ ਸੋਹਣਾ, ਬਹੁਤ ਵਧੀਆ। ਸਟੋਰੇਜ ਵਾਸਤੇ, ਜਿਵੇਂ ਕਿ ਜ਼ਿਆਦਾ ਚੀਨੀ ਚਾਹ ਪੱਤੀ ਲੈਣੀ ਹੈ ਤਾਂ ਇਸ ਦੇ ਵਿੱਚ ਸਟੋਰੇਜ ਵਾਸਤੇ।
ਪੂਜਾ, ਦੇਖਿਓ ਕੰਟੇਨਰ ਸੋਹਣੇ ਪਏ ਨਾ। ਤੁਸੀਂ ਲਾ ਲਓ, ਮੈਂ ਨਹੀਂ, ਵੱਡਾ ਇੱਕ ਮੈਂ ਵੀ ਲੈਣਾ ਨਾ ਇੱਥੋਂ ਵਾਸਤੇ ਵੀ, ਜਿਵੇਂ ਚਾਵਲ ਚੁਵਲ। ਇਸ 'ਚ ਦਿਖਾਈ ਹੋਇਆ ਨਾ ਪੰਕੋ, ਇਸ ਵੱਡਾ ਸਾਈਜ਼।
ਸਾਈਡ ਨਾ। ਜੀ। ਬਾਕੀ ਅੰਦਰ ਵੀ ਬਹੁਤ ਜ਼ਿਆਦਾ। ਬਾਕੀ ਆ ਦੇਖੋ ਜੀ, ਜਿਸ ਤਰ੍ਹਾਂ ਬਣੀ ਵੀ ਹੈ ਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਪੀਸ ਦਾ ਸੈੱਟ ਹੈ। ਸਨੈਕਸ ਵਗੈਰਾ, ਸਲਾਦ, ਜੋ ਵੀ ਪਾਣੀ ਹੈ ਆਈਟਮ, ਬਹੁਤ ਵਧੀਆ ਆਈਟਮ ਹੈ। ਬੇਟੇ, ਉਹ ਹੈ, ਪੈਕਿੰਗ ਹੈ, ਪੈਕਿੰਗ ਰਹਿਣ ਦੇ, ਰਹਿਣ ਦੇ ਸਨਾ, ਪੈਕਿੰਗ ਹੈ, ਰਹਿਣ ਦੇ। ਸਨਾ ਆਪਣੇ ਆਪ ਹੀ ਮੈਨੂੰ ਖੋਲ੍ਹ ਕੇ ਦਿਖਾ ਰਹੀ ਹੈ। ਤੇ ਫਿਰ ਠੀਕ ਹੈ ਜੀ। ਆ ਦੇਖੋ ਜੀ, ਇਹਦੇ 'ਚ ਨਾ ਇਹਨਾਂ ਨੇ ਉਹ ਲਗਾਈ ਵੀ ਹੈ, ਰੂਮ ਦੀ ਹੈ, ਏਅਰ ਹੈ ਨਾ, ਰੂਮ ਫਰੈਸ਼ਨਰ ਕਿਆ ਕਹਿੰਦੇ ਉਸਨੂੰ, ਮੈਨੂੰ ਨਹੀਂ ਪਤਾ ਹੈਗਾ, ਪਰ ਆਹੀ ਕੁਛ ਕਹਿੰਦੇ। ਦੇਖੋ ਜੀ, ਕਲਰ, ਵਾਓ, ਗ੍ਰੀਨ, ਗਾਜਰੀ, ਫਰੋਜੀ, ਲੈਮਨ। ਇਹ ਜਿਵੇਂ ਕਿ ਸੂਪ ਕਟੋਰੀ ਹੈ ਤੇ ਵੱਡੇ ਵੱਡੇ ਨਾ ਉਹ ਵੀ ਬਹੁਤ ਪਿਆਰੇ ਆਏ ਵੇ ਆ। ਆਪਣਾ ਮੱਗ ਐਦਾਂ ਹੀ ਸੈੱਟ ਕੱਪਾਂ ਦੇ ਵਿੱਚ ਵੀ ਹੈ, ਉਦਾਂ ਹੀ ਬਾਉਲ ਦੇ ਵਿੱਚ ਵੀ ਹੈ। ਇਹ ਪਹਿਲਾਂ ਵੀ ਦਿਖਾਉਂਦੇ ਆਪਾਂ ਤੁਹਾਨੂੰ ਤੇ ਹੁਣ ਫੇਰ ਆਏ ਆ ਸ਼ਾਪ ਤੇ। ਬੋਤਲਾਂ ਹੋ ਗਈਆਂ, ਬਹੁਤ ਕੁਝ ਹੋ ਗਿਆ ਜੀ, ਠੀਕ ਹੈ ਨਾ ਜੀ। ਤੇ ਇੱਕ ਆਈਟਮ ਇਹ ਹੈਗੀ ਹੈ ਤੇ ਇਹ ਵੀ ਬਹੁਤ ਪਿਆਰੀ, ਬਹੁਤ ਸੋਹਣੀ ਆਈਟਮ ਹੈ, ਐਨ ਹੈਵੀ ਦੇ ਵਿੱਚ ਹੈ, ਬਹੁਤ ਸੋਹਣੀ ਆਈਟਮ ਹੈ ਇਹ ਵੀ, ਬਹੁਤ ਪਿਆਰੀ, ਠੀਕ ਹੈ ਨਾ ਜੀ।
Mummy, buy one get one free.
ਬੇਟੇ, ਇਹਦੀ ਇੰਨੀ ਕੋਈ ਉਹ ਨਹੀਂ ਹੈਗੀ, ਹੈ ਤਾਂ ਠੀਕ ਹੈ, ਪਰ ਪਲਾਸਟਿਕ ਹੈ, ਪਲਾਸਟਿਕ ਆਪਣੇ ਤੋਂ ਕੋਈ ਇੰਨੀ ਲੈਂਦਾ ਨਹੀਂ ਨਾ ਹੈਗਾ, ਨਾ ਹੀ ਮੈਂ ਪਲਾਸਟਿਕ ਸੇਲ ਕਰਾਂ, ਕਿਉਂਕਿ ਫੋਰਨ ਜਾਂਦਾ ਹੈ ਸਾਰਾ ਸਮਾਨ, ਤਾਂ ਫਿਰ ਸਾਰੇ ਸਟੀਲ ਦੇ ਵਿੱਚ ਯੂਜ਼ ਕਰਦੇ ਆ, ਅੱਜ ਕੱਲ੍ਹ ਇਗਨੋਰ ਹੀ ਕਰਦੇ ਆ ਸਾਰੇ ਪਲਾਸਟਿਕ ਨੂੰ। ਇੱਕ ਆਹ ਲੈ ਲੈ ਸੰਨਾ, ਆਹ ਵਾਲਾ ਲੈ ਲੈ ਇੱਕ, ਉਹ ਦੀਦੀ ਦਾ ਕਰਦੇ, ਦੀਦੀ ਕਹਿ ਰਹੇ ਤੇ ਨਾ ਵੀ ਇੱਕ ਦੋ ਆਈਟਮ ਆਪਣੇ ਵੱਲੋਂ ਵੀ ਕਰ ਦਿਓ। ਵਿਨੋਦ ਕਰਾਫਟ ਦੇ ਵਿੱਚ ਇੱਕ ਤੁੱਕਸ, ਯਾਨੀ ਕਿ ਸੌਸਪੈਨ ਚਾਹ ਵਾਲਾ, ਇੱਕ ਟਰਾਈ ਪਲਾਈ ਦੀ ਕੜਾਹੀ ਤੇ ਇੱਕ ਤੜਕਾ ਲਾਉਣ ਵਾਲਾ। ਇਹਦਾ ਇਹ ਹੈਗਾ ਜੀ 5800 ਰੁਪਏ ਦਾ ਤਿੰਨ ਪੀਸਾਂ ਦਾ ਸੈੱਟ ਤੇ ਟਰਾਈ ਪਲਾਈ ਦੇ ਵਿੱਚ ਹੀ ਹੈ ਸਾਰਾ ਕੁਝ। ਸਿੰਗਲ ਸਿੰਗਲ ਲਓਗੇ ਤਾਂ ਵੀ ਸੇਮ ਰੇਟ ਪਏਗਾ, ਇਕੱਠਾ ਲਓਗੇ, ਜੇ ਸਿੰਗਲ ਸਿੰਗਲ ਲੈਂਗੇ ਤਾਂ ਬਸ 100 ਰੁਪਏ ਐਕਸਟਰਾ ਲੱਗੇਗਾ। ਤਿੰਨ ਦਾ ਸੈੱਟ ਹੈ ਤਾਂ 100-150 ਰੁਪਈਆ ਥੋੜਾ ਘੱਟ ਹੈ, ਪਰ ਆਈਟਮ ਥੋੜੀ ਛੋਟੀ ਹੈ, ਪਹਿਲਾਂ ਕਹਿ ਰਹੀ ਹਾਂ। ਜੇ ਆਪਾਂ ਆਪਣੇ ਹਿਸਾਬ ਨਾਲ ਲਵਾਂਗੇ ਤਾਂ ਆਈਟਮ ਵੱਡੀ ਆਏਗੀ, ਠੀਕ ਹੈ ਜੀ, ਕਿਉਂਕਿ ਮੈਂ ਦੇਖ ਕੇ ਹੀ ਲੈਂਦੀ ਹਾਂ ਪਹਿਲਾਂ। ਵੱਡੀ ਦਾ ਇਲਾਜ ਹੈਗਾ, ਛੋਟੀ ਦਾ ਇਲਾਜ ਨਹੀਂ ਹੈਗਾ, ਇਸ ਕਰਕੇ ਫਿਰ ਆਪਾਂ ਬੜੇ ਹੀ ਪੀਸ ਲਏ ਆ, ਵੱਡੇ ਹੀ ਲਵਾਂਗੇ। ਇਹ ਵੀ ਭਈਆ, ਇਹ ਤਾਂ ਮਤਲਬ ਕਿ ਜਿਹੜੇ ਇਹ ਵਾਲੇ ਪਏ ਆ, ਇੱਕ ਦੇਖਦੇ ਆਪਾਂ ਆਹ ਵਾਲਾ ਪੀਸ, ਇਹ ਅੱਜ ਲਈਏ ਜਾਂ ਕੱਲ੍ਹ ਨੂੰ ਲਈਏ, ਦੇਖਦੇ ਆ। ਥੋੜਾ ਬਜਟ ਵੀ ਦੇਖਣਾ ਆਪਣਾ, ਦੀਦੀ ਲਈ ਕਰ ਰਹੇ ਆ। ਦੀਦੀ ਨੇ ਕਿਹਾ ਤਾਂ ਕਿ ਕੁਝ ਸਮਾਨ ਤੁਸੀਂ ਆਪਣੇ ਹਿਸਾਬ ਨਾਲ ਵੀ ਪਾਣਾ, ਬਾਕੀ ਬਸ ਚੀਜ਼ ਵਧੀਆ ਲੈਣੀ ਆ, ਹਲਕੀ ਕੋਈ ਕੁਆਲਿਟੀ ਨਹੀਂ ਲੈਣੀ। ਇੱਥੇ ਹਲਕਾ ਕੁਝ ਮਿਲਦਾ ਹੀ ਨਹੀਂ ਕਿ ਜਿਹੜੀ ਆਪਾਂ ਦੀਦੀ ਨੂੰ ਹਲਕੀ ਕੁਆਲਿਟੀ ਭੇਜੀਏ, ਠੀਕ ਹੈ ਜੀ। ਜੇ ਅਗਲਾ ਇੱਕ ਬੰਦਾ ਕੋਈ ਜ਼ਿੰਮੇਵਾਰੀ ਪੂਰੀ ਦਿੰਦਾ ਤਾਂ ਉਹਨੇ ਨਿਭਾਉਣਾ ਵੀ ਪੂਰੀ ਜ਼ਿੰਮੇਵਾਰੀ ਨਾਲ ਹੈ। ਤੇ ਕੋਈ ਚੀਜ਼ ਮੈਂ ਨਹੀਂ ਚਾਹੁੰਦੀ ਕਿ ਇੱਕ ਇੰਨੀ ਬੜੀ ਰਿਸਪੌਂਸਿਬਿਲਟੀ ਦਿੱਤੀ ਹੈ ਮੈਂ, ਰਿਸਪੌਂਸਿਬਿਲਟੀ ਤਾਂ ਸਗੋਂ ਦੂਜੇ ਆਰਡਰ ਨਾਲੋਂ ਵੀ ਜ਼ਿਆਦਾ ਵੱਡੀ ਹੁੰਦੀ ਹੈ ਕਿ ਉਹਦੇ 'ਚ ਆਪਣੇ ਰਿਕਾਰਡਿੰਗ ਸਮਾਨ ਪਾਣਾ ਤੇ ਵਧੀਆ ਪਾਣਾ, ਠੀਕ ਹੈ ਜੀ। ਇਹ ਵਾਲੇ ਦੀ ਗੱਲ ਕਰ ਰਹੀ ਹਾਂ ਮੈਂ।
गाइस, ये हैं कुछ कप सेट वगैरह हैं। अगर आपको ये फुल वीडियो में से पहले और अब जो आप देख रहे हो, अगर आपको किसी को भी इसमें से कुछ पसंद है तो आप सब हमें 7206158478 नंबर पर ना स्क्रीनशॉट सेंड कर सकते हो। हम आपको वहाँ पर सारों के प्राइस और आपको वहाँ से ही हम आपके साथ बात करेंगे और हमें किसी का प्राइस नहीं पता, कुछ नहीं पता, आप सबको व्हाट्सएप पर ही बताएंगे हम। I hope आपको आज का व्लॉग अच्छा लगा होगा। अगर अच्छा लगा तो लाइक, कमेंट, शेयर कर देना।